ਜਿੰਨ ਦੀਆਂ ਦੋ ਸ਼ਰਤਾਂ ਤੇ ਮੁਸਾਫਿਰ। ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਗਰੀਬ ਵਪਾਰੀ ਸੀ ਜੋ ਆਪਣੇ ਘਰ ਪਰਿਵਾਰ ਦਾ ਢਿੱਡ ਪਾਲਣ ਲਈ ਦੂਰ ਦੇ ਸ਼ਹਿਰਾਂ ਵਿੱਚ ਜਾ ਕੇ ਵਪਾਰ ਕਰਦਾ ਸੀ। ਇੱਕ ਵਾਰ ਉਹ ਵਪਾਰੀ ਵਪਾਰ ਕਰਨ ਲਈ ਕਿਸੇ ਦੂਜੇ ਸ਼ਹਿਰ ਵਿੱਚ ਜਾ ਰਿਹਾ ਸੀ। ਰਸਤੇ ਵਿੱਚ ਉਸਨੂੰ ਇੱਕ ਪਹਾੜੀ ਤੋਂ ਹੋ ਕੇ ਗੁਜ਼ਰਨਾ ਪਿਆ। ਦੁਪਹਿਰ ਦਾ ਸਮਾਂ ਹੋ ਚੁੱਕਾ ਸੀ। ਧੁੱਪ ਬਹੁਤ ਤੇਜ਼ ਸੀ। ਉਸਨੇ ਸੋਚਿਆ, ਕਿਉਂ ਨਾ ਕਿਸੇ ਦਰਖਤ ਦੀ ਛਾਂ ਵਿੱਚ ਥੋੜ੍ਹਾ ਆਰਾਮ ਕਰ ਲਿਆ ਜਾਵੇ। ਇਹੀ ਸੋਚ ਕੇ ਉਸਨੇ ਆਰਾਮ ਕਰਨ ਲਈ ਉਚਿਤ ਅਤੇ ਛਾਂਦਾਰ ਜਗ੍ਹਾ ਲੱਭਣੀ ਸ਼ੁਰੂ ਕੀਤੀ। ਲੱਭਦੇ ਲੱਭਦੇ ਉਹ ਇੱਕ ਸੁੰਨਸਾਨ ਜਗ੍ਹਾ ਤੇ ਪਹੁੰਚ ਗਿਆ। ਤਦ ਉਸਨੂੰ ਇੱਕ ਬਹੁਤ ਵਿਸ਼ਾਲ ਅਤੇ ਛਾਂਦਾਰ ਦਰਖਤ ਦਿਖਾਈ ਦਿੱਤਾ। ਉਸ ਦਰਖਤ ਦੇ ਕੋਲ ਹੀ ਇੱਕ ਦੀਵਾਰ ਜਿਹਾ ਪਹਾੜ ਸੀ। ਉਸ ਵਿੱਚ ਇੱਕ ਗੋਲ ਦਰਵਾਜ਼ਾ ਵੀ ਸੀ ਜੋ ਬੰਦ ਸੀ। ਉਸ ਦਰਵਾਜ਼ੇ ਦੇ ਸਾਹਮਣੇ ਤਿੰਨ ਪੱਥਰ ਦੇ ਥੰਮ੍ਹ ਬਣੇ ਹੋਏ ਸਨ। ਉਸ ਵਪਾਰੀ ਨੂੰ ਉਹ ਜਗ੍ਹਾ ਥੋੜ੍ਹੀ ਅਜੀਬ ਅਤੇ ਰਹੱਸਮਈ ਲੱਗੀ, ਪਰ ਉਸਨੇ ਉਸ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ ਅਤੇ ਆਪਣੇ ਖੱਚਰ ਨੂੰ ਉਸ ਦਰਖਤ ਦੀ ਟਾਹਣੀ ਨਾਲ ਬੰਨ੍ਹ ਦਿੱਤਾ ਅਤੇ ਖੁਦ ਦਰਖਤ ਦੀ ਛਾਂ ਵਿੱਚ ਲੇਟ ਕੇ ਆਰਾਮ ਕਰਨ ਲੱਗਾ। ਯਾਤਰਾ ਦੀ ਥਕਾਵਟ ਕਾਰਨ ਵਪਾਰੀ ਨੂੰ ਜਲਦ ਹੀ ਨੀਂਦ ਆ ਗਈ। ਥੋੜ੍ਹੀ ਦੇਰ ਬਾਅਦ ਜਦੋਂ ਉਸ ਦੀ ਨੀਂਦ ਖੁੱਲ੍ਹੀ ਤਾਂ ਉਸ ਦਾ ਖੱਚਰ ਉੱਥੋਂ ਗਾਇਬ ਸੀ। ਉਸਨੇ ਚਾਰੇ ਪਾਸੇ ਨਜ਼ਰਾਂ ਘੁਮਾ ਕੇ ਦੇਖਿਆ ਤਾਂ ਕਿਤੇ ਵੀ ਉਸ ਦਾ ਖੱਚਰ ਨਜ਼ਰ ਨਹੀਂ ਆਇਆ। ਉਸ ਨੂੰ ਬਹੁਤ ਹੀ ਹੈਰਾਨੀ ਹੋਈ ਕਿ ਖੱਚਰ ਨੂੰ ਤਾਂ ਦਰਖਤ ਨਾਲ ਬੰਨ੍ਹ ਕੇ ਰੱਖਿਆ ਸੀ, ਫਿਰ ਕਿੱਥੇ ਚਲਾ ਗਿਆ? ਉਹ ਇੱਧਰ-ਉੱਧਰ ਲੱਭਣ ਲੱਗਾ। ਥੋੜ੍ਹੀ ਦੇਰ ਲੱਭਣ ਤੋਂ ਬਾਅਦ ਇੱਕ ਝੀਲ ਦੇ ਕੋਲ ਉਸ ਦਾ ਖੱਚਰ ਪਾਣੀ ਪੀਂਦਾ ਹੋਇਆ ਦਿਖਾਈ ਦਿੱਤਾ। ਵਪਾਰੀ ਨੇ ਰਾਹਤ ਭਰੀ ਸਾਹ ਲਈ ਅਤੇ ਉਹ ਵੀ ਝੀਲ ਦੇ ਕੋਲ ਜਾ ਕੇ ਝੀਲ ਤੋਂ ਪਾਣੀ ਪੀਣ ਲੱਗਾ। ਜਿਵੇਂ ਹੀ ਪਾਣੀ ਪੀ ਕੇ ਉੱਠਿਆ, ਤਦ ਹੀ ਉਸ ਝੀਲ ਵਿੱਚੋਂ ਇੱਕ ਭਿਆਨਕ ਜਿੰਨ ਨਿਕਲਿਆ। ਜਿੰਨ ਨੇ ਉਸ ਵਪਾਰੀ ਨੂੰ ਕਿਹਾ, ਹੇ ਆਦਮਜ਼ਾਤ, ਪਹਿਲਾਂ ਤਾਂ ਤੂੰ ਉਸ ਦਰਖਤ ਦੇ ਹੇਠਾਂ ਆਰਾਮ ਕਰਕੇ ਮੇਰੇ ਘਰ ਨੂੰ ਨਾਪਾਕ ਕੀਤਾ ਤੇ ਹੁਣ ਸਾਡੇ ਇਸ ਝੀਲ ਦਾ ਪਾਣੀ ਪੀ ਕੇ ਇਸ ਨੂੰ ਵੀ ਨਾਪਾਕ ਕਰ ਦਿੱਤਾ। ਤੈਨੂੰ ਇਸ ਗੁਸਤਾਖੀ ਦੀ ਭਿਆਨਕ ਸਜ਼ਾ ਮਿਲੇਗੀ। ਵਪਾਰੀ ਨੇ ਜਿੰਨ ਤੋਂ ਪੁੱਛਿਆ ਕਿ ਉਸ ਦਰਖਤ ਦੇ ਹੇਠਾਂ ਮੇਰੇ ਆਰਾਮ ਕਰਨ ਨਾਲ ਤੇਰਾ ਘਰ ਅਤੇ ਇਸ ਝੀਲ ਦਾ ਪਾਣੀ ਪੀਣ ਨਾਲ ਇਹ ਝੀਲ ਨਾਪਾਕ ਕਿਵੇਂ ਹੋ ਗਏ? ਜਿੰਨ ਨੇ ਕਿਹਾ ਕਿ ਐ ਗੁਸਤਾਖ ਆਦਮਜ਼ਾਤ, ਤੂੰ ਇੱਕ ਇਨਸਾਨ ਹੈ ਅਤੇ ਇਹ ਝੀਲ ਸਾਡੇ ਜਿੰਨਾਂ ਦੀ ਹੈ ਅਤੇ ਇਸ ਦਰਖਤ ਦੇ ਹੇਠਾਂ ਤੂੰ ਆਰਾਮ ਕਰ ਰਿਹਾ ਸੀ। ਉਹ ਸਾਡੇ ਘਰ ਦੇ ਸਾਹਮਣੇ ਹੈ। ਤੂੰ ਦੇਖਿਆ ਨਹੀਂ, ਉੱਥੇ ਤਿੰਨ ਪੱਥਰ ਦੇ ਥੰਮ੍ਹ ਅਤੇ ਇੱਕ ਬੰਦ ਦਰਵਾਜ਼ਾ ਸੀ। ਤੇਰੇ ਨਾਪਾਕ ਕਦਮਾਂ ਨੇ ਸਾਡੇ ਉਸ ਘਰ ਅਤੇ ਇਸ ਝੀਲ ਦੋਵਾਂ ਨੂੰ ਨਾਪਾਕ ਕੀਤਾ ਹੈ। ਮੇਰੇ ਘਰ ਅਤੇ ਇਸ ਝੀਲ ਨੂੰ ਵਾਪਸ ਤੋਂ ਪਾਕ ਕਰਨ ਲਈ ਤੈਨੂੰ ਆਪਣੀ ਜਾਨ ਦੇਣੀ ਪਵੇਗੀ।
ਉਸ ਵਪਾਰੀ ਨੇ ਕਿਹਾ ਕਿ ਮੈਂ ਇੱਕ ਗਰੀਬ ਵਪਾਰੀ ਹਾਂ। ਵਪਾਰ ਤੋਂ ਮਿਲੀ ਦੌਲਤ ਨਾਲ ਆਪਣੇ ਬੀਵੀ ਬੱਚਿਆਂ ਦਾ ਢਿੱਡ ਪਾਲਦਾ ਹਾਂ। ਵਪਾਰ ਲਈ ਦੂਰ ਸ਼ਹਿਰ ਜਾ ਰਿਹਾ ਸੀ। ਬਹੁਤ ਤੇਜ਼ ਪਿਆਸ ਲੱਗੀ ਸੀ, ਇਸ ਲਈ ਇਸ ਝੀਲ ਤੋਂ ਪਾਣੀ ਪੀ ਲਿਆ। ਜੇਕਰ ਮੈਨੂੰ ਪਤਾ ਹੁੰਦਾ ਕਿ ਇਸ ਝੀਲ ਤੋਂ ਇਨਸਾਨਾਂ ਨੂੰ ਪਾਣੀ ਪੀਣਾ ਮਨ੍ਹਾ ਹੈ, ਤਾਂ ਮੈਂ ਇਹ ਗਲਤੀ ਕਦੇ ਨਾ ਕਰਦਾ। ਇਹ ਗਲਤੀ ਮੇਰੇ ਤੋਂ ਅਣਜਾਣੇ ਵਿੱਚ ਹੋਈ ਹੈ। ਜੇਕਰ ਤੂੰ ਮੈਨੂੰ ਸਜ਼ਾ ਦੇ ਦਿੱਤੀ ਤਾਂ ਮੇਰੇ ਬੀਵੀ ਬੱਚਿਆਂ ਦਾ ਕੀ ਹੋਵੇਗਾ? ਕੌਣ ਕਰੇਗਾ ਉਹਨਾਂ ਦਾ ਪਾਲਣ ਪੋਸ਼ਣ? ਜਿੰਨ ਨੇ ਕਿਹਾ ਕਿ ਉਹ ਸਭ ਮੈਂ ਨਹੀਂ ਜਾਣਦਾ। ਗਲਤੀ ਚਾਹੇ ਜਾਣਬੁੱਝ ਕੇ ਕੀਤੀ ਗਈ ਹੋਵੇ ਜਾਂ ਅਣਜਾਣੇ ਵਿੱਚ, ਗਲਤੀ ਤਾਂ ਗਲਤੀ ਹੁੰਦੀ ਹੈ। ਉਸ ਦੀ ਸਜ਼ਾ ਤਾਂ ਤੈਨੂੰ ਮਿਲੇਗੀ ਹੀ। ਦੱਸ, ਕਿਹੋ ਜਿਹੀ ਮੌਤ ਮਰਨਾ ਪਸੰਦ ਕਰੇਗਾ? ਆਸਾਨ ਮੌਤ ਜਾਂ ਦਰਦਨਾਕ ਮੌਤ? ਦੱਸ, ਜਲਦੀ ਦੱਸ। ਉਸ ਵਪਾਰੀ ਨੇ ਬੋਲਿਆ ਕਿ ਜੇਕਰ ਤੇਰੀ ਇਹੀ ਇੱਛਾ ਹੈ ਤਾਂ ਠੀਕ ਹੈ, ਪਰ ਇੰਨਾ ਤਾਂ ਰਹਿਮ ਕਰ, ਘੱਟੋ ਘੱਟ ਥੋੜਾ ਵਕਤ ਦੇ ਦੇ ਤਾਂ ਕਿ ਮੈਂ ਖੁਦ ਨੂੰ ਸਮਝਾ ਬੁਝਾ ਕੇ ਤੇਰੀ ਸਜ਼ਾ ਭੁਗਤਣ ਲਈ ਆਪਣੇ ਆਪ ਨੂੰ ਤਿਆਰ ਕਰ ਸਕਾਂ। ਜਿੰਨ ਨੇ ਕਿਹਾ, ਠੀਕ ਹੈ, ਥੋੜੀ ਜਿਹੀ ਮੋਹਲਤ ਦਿੰਨਾ ਹਾਂ, ਪਰ ਯਾਦ ਰਹੇ, ਭੱਜਣ ਬਾਰੇ ਸੋਚਣਾ ਵੀ ਨਾ, ਨਹੀਂ ਤਾਂ ਤੈਨੂੰ ਸਭ ਤੋਂ ਦਰਦਨਾਕ ਸਜ਼ਾ ਦਿਆਂਗਾ। ਇਹ ਕਹਿ ਕੇ ਜਿੰਨ ਵਾਪਸ ਪਾਣੀ ਦੇ ਅੰਦਰ ਚਲਾ ਗਿਆ। ਵਪਾਰੀ ਦੁਖੀ ਮਨ ਨਾਲ ਉੱਥੇ ਹੀ ਬੈਠ ਕੇ ਡੂੰਘੀ ਸੋਚ ਵਿੱਚ ਡੁੱਬ ਗਿਆ। ਤਦ ਉਧਰੋਂ ਇੱਕ ਮੁਸਾਫਿਰ ਘੋੜੇ ਤੇ ਬੈਠ ਕੇ ਗੁਜ਼ਰ ਰਿਹਾ ਸੀ। ਉਸਨੇ ਵਪਾਰੀ ਨੂੰ ਦੁਖੀ ਹਾਲਤ ਵਿੱਚ ਬੈਠੇ ਹੋਏ ਦੇਖਿਆ ਤਾਂ ਉਹ ਉਸਦੇ ਕੋਲ ਗਿਆ ਅਤੇ ਉਸਦੇ ਦੁੱਖ ਦਾ ਕਾਰਨ ਪੁੱਛਿਆ। ਵਪਾਰੀ ਨੇ ਪੂਰੀ ਕਹਾਣੀ ਉਸ ਮੁਸਾਫਿਰ ਨੂੰ ਦੱਸ ਦਿੱਤੀ। ਵਪਾਰੀ ਦੀ ਕਹਾਣੀ ਸੁਣਨ ਤੋਂ ਬਾਅਦ ਮੁਸਾਫਿਰ ਉੱਥੇ ਹੀ ਰੁਕਿਆ ਤੇ ਜਿੰਨ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗਾ। ਥੋੜੀ ਦੇਰ ਬਾਅਦ ਜਿੰਨ ਪਾਣੀ ਵਿੱਚੋਂ ਬਾਹਰ ਨਿਕਲਿਆ ਅਤੇ ਵਪਾਰੀ ਤੋਂ ਪੁੱਛਿਆ ਕਿ ਐ ਗੁਸਤਾਖ ਆਦਮਜ਼ਾਦ, ਤੂੰ ਕੀ ਫੈਸਲਾ ਕੀਤਾ? ਤੈਨੂੰ ਆਸਾਨ ਮੌਤ ਚਾਹੀਦੀ ਹੈ ਜਾਂ ਦਰਦਨਾਕ? ਦੱਸ, ਜਲਦੀ ਦੱਸ। ਤਦ ਹੀ ਮੁਸਾਫਰ ਬੋਲ ਪਿਆ। ਉਸਨੇ ਕਿਹਾ ਕਿ ਐ ਬੇਰਹਿਮ ਜਿੰਨ, ਪਾਣੀ ਤਾਂ ਖੁਦਾ ਦੀ ਬਣਾਈ ਹੋਈ ਵਸਤੂ ਹੈ, ਇਸ ਤੇ ਤਾਂ ਹਰ ਪ੍ਰਾਣੀ ਦਾ ਹੱਕ ਹੈ। ਫਿਰ ਇਸ ਝੀਲ ਦਾ ਪਾਣੀ ਪੀਣ ਨਾਲ ਤੂੰ ਇਸ ਗਰੀਬ ਵਪਾਰੀ ਨੂੰ ਸਜ਼ਾ ਕਿਉਂ ਦੇ ਰਿਹਾ ਹੈ? ਜਿੰਨ ਨੇ ਕਿਹਾ ਕਿ ਇਹ ਝੀਲ ਸਾਡੇ ਜਿੰਨਾਂ ਦੀ ਹੈ, ਇਸ ਦੀ ਦੇਖ ਰੇਖ ਅਸੀਂ ਕਰਦੇ ਹਾਂ, ਇਸ ਲਈ ਇਸ ਝੀਲ ਦੇ ਪਾਣੀ ਤੇ ਕੇਵਲ ਸਾਡਾ ਹੀ ਹੱਕ ਹੈ। ਇਸ ਝੀਲ ਤੋਂ ਕੋਈ ਵੀ ਆਦਮਜ਼ਾਦ ਪਾਣੀ ਨਹੀਂ ਪੀ ਸਕਦਾ। ਇਸ ਵਪਾਰੀ ਨੇ ਇਸ ਝੀਲ ਦਾ ਪਾਣੀ ਪੀਣ ਦੀ ਗੁਸਤਾਖੀ ਕੀਤੀ ਹੈ, ਇਸ ਲਈ ਇਸ ਨੂੰ ਸਜ਼ਾ ਜ਼ਰੂਰ ਮਿਲੇਗੀ। ਮੁਸਾਫਿਰ ਨੇ ਕਿਹਾ ਕਿ ਕੀ ਤੇਰੇ ਕੋਲ ਮੌਤ ਦੀ ਸਜ਼ਾ ਤੋਂ ਇਲਾਵਾ ਕੋਈ ਹੋਰ ਬਦਲ ਨਹੀਂ ਹੈ?
ਜਿੰਨ ਨੇ ਕਿਹਾ ਕਿ ਬਦਲ ਹੈ ਅਤੇ ਉਹ ਬਦਲ ਹੈ ਦੋ ਸ਼ਰਤਾਂ। ਕੀ ਉਹ ਦੋ ਸ਼ਰਤਾਂ ਮੰਨੇਗਾ? ਮੁਸਾਫਿਰ ਨੇ ਉਸ ਜਿੰਨ ਤੋਂ ਪੁੱਛਿਆ ਕਿ ਉਹ ਦੋ ਸ਼ਰਤਾਂ ਕੀ ਹਨ, ਤਾਂ ਉਸ ਜਿੰਨ ਨੇ ਕਿਹਾ ਕਿ ਪਹਿਲੀ ਸ਼ਰਤ ਇਹ ਹੈ ਕਿ ਕਿਸੇ ਅਜਿਹੇ ਦਰਿਆ ਤੋਂ ਪਾਣੀ ਲੈ ਕੇ ਆ ਜਾ ਜਿਸ ਵਿੱਚ ਕਦੇ ਕਿਸੇ ਇਨਸਾਨ ਨੇ ਹੱਥ ਤੱਕ ਨਾ ਲਾਇਆ ਹੋਵੇ ਅਤੇ ਉਹ ਪਾਣੀ ਲਿਆ ਕੇ ਜਿਸ ਜਗ੍ਹਾ ਇਸ ਵਪਾਰੀ ਨੇ ਪੀ ਪਾਣੀ ਪੀਤਾ ਹੈ ਉੱਥੇ ਪਾ। ਦੂਜੀ ਸ਼ਰਤ ਇਹ ਹੈ ਕਿ ਕਿਸੇ ਅਜਿਹੀ ਜਗ੍ਹਾ ਤੋਂ ਮਿੱਟੀ ਲੈ ਕੇ ਆ ਜਿੱਥੋਂ ਦੀ ਜ਼ਮੀਨ ਤੇ ਹਜ਼ਾਰਾਂ ਗਜ਼ ਦੇ ਦਾਇਰੇ ਵਿੱਚ ਕਦੇ ਕਿਸੇ ਵੀ ਇਨਸਾਨ ਨੇ ਆਪਣਾ ਕਦਮ ਨਾ ਰੱਖਿਆ ਹੋਵੇ ਅਤੇ ਉਹ ਮਿੱਟੀ ਲੈ ਕੇ ਮੇਰੀ ਉਸ ਗੁਫਾ ਵਿੱਚ ਰੱਖਣੀ ਹੈ ਜਿੱਥੇ ਇਸ ਵਪਾਰੀ ਨੇ ਆਰਾਮ ਕਰਕੇ ਉਸ ਨੂੰ ਨਾਪਾਕ ਕੀਤਾ ਹੈ। ਪਰ ਧਿਆਨ ਰਹੇ, ਮੇਰੀ ਉਸ ਗੁਫਾ ਦੇ ਸਾਹਮਣੇ ਪੱਥਰ ਦੇ ਤਿੰਨ ਥੰਮ ਬਣੇ ਹਨ। ਉਹਨਾਂ ਤਿੰਨੋਂ ਥੰਮਾਂ ਵਿੱਚੋਂ ਕੇਵਲ ਇੱਕ ਥੰਮ ਅਜਿਹਾ ਹੈ ਜਿਸ ਨੂੰ ਘੁਮਾਉਣ ਨਾਲ ਉਸ ਗੁਫਾ ਦਾ ਦਰਵਾਜ਼ਾ ਖੁੱਲ੍ਹਦਾ ਹੈ ਅਤੇ ਬੰਦ ਹੁੰਦਾ ਹੈ। ਬਾਕੀ ਦੇ ਦੋ ਥੰਮਾਂ ਤੇ ਬਹੁਤ ਹੀ ਖਤਰਨਾਕ ਜ਼ਹਿਰੀਲੇ ਲੇਪ ਲੱਗੇ ਹਨ। ਜੇਕਰ ਗਲਤੀ ਨਾਲ ਵੀ ਉਹਨਾਂ ਜ਼ਹਿਰੀਲੇ ਥੰਮਾਂ ਨੂੰ ਹੱਥ ਲਾਇਆ ਤਾਂ ਤੁਰੰਤ ਤੇਰੀ ਮੌਤ ਹੋ ਜਾਵੇਗੀ। ਉਹਨਾਂ ਤਿੰਨੋਂ ਥੰਮਾਂ ਵਿੱਚੋਂ ਕਿਹੜਾ ਥੰਮ ਜ਼ਹਿਰੀਲਾ ਹੈ ਅਤੇ ਕਿਹੜਾ ਬਿਨਾਂ ਜ਼ਹਿਰ ਵਾਲਾ, ਉਹ ਤੈਨੂੰ ਆਪਣੀ ਬੁੱਧੀ ਦਾ ਇਸਤੇਮਾਲ ਕਰਕੇ ਪਤਾ ਕਰਨਾ ਹੈ। ਜੇਕਰ ਉਹ ਦੋਵੇਂ ਸ਼ਰਤਾਂ ਪੂਰੀਆਂ ਕਰ ਸਕੇ ਤਾਂ ਫਿਰ ਮੈਂ ਇਸ ਵਪਾਰੀ ਦੀ ਸਜ਼ਾ ਮਾਫ ਕਰ ਦਿਆਂਗਾ। ਉਸ ਜਿੰਨ ਦੀ ਅਜੀਬੋ-ਗਰੀਬ ਸ਼ਰਤ ਸੁਣ ਕੇ ਮੁਸਾਫਿਰ ਸੋਚ ਵਿੱਚ ਪੈ ਗਿਆ। ਥੋੜ੍ਹੀ ਦੇਰ ਸੋਚਣ ਤੋਂ ਬਾਅਦ ਮੁਸਾਫਿਰ ਬੋਲਿਆ ਕਿ ਠੀਕ ਹੈ, ਮੈਂ ਉਹ ਦੋਵੇਂ ਸ਼ਰਤਾਂ ਪੂਰੀਆਂ ਕਰਨ ਲਈ ਤਿਆਰ ਹਾਂ। ਹੁਣ ਇਸ ਵਪਾਰੀ ਨੂੰ ਜਾਣ ਦਿਓ। ਜਿੰਨ ਨੇ ਕਿਹਾ ਕਿ ਜਦੋਂ ਤੱਕ ਉਹ ਦੋਵੇਂ ਸ਼ਰਤਾਂ ਪੂਰੀਆਂ ਨਹੀਂ ਕਰ ਦਿੰਦਾ, ਤਦ ਤੱਕ ਇਹ ਵਪਾਰੀ ਇੱਥੇ ਮੇਰੇ ਕਬਜ਼ੇ ਵਿੱਚ ਰਹੇਗਾ। ਹੁਣ ਤੂੰ ਜਾ ਅਤੇ ਉਹ ਦੋਵੇਂ ਸ਼ਰਤਾਂ ਪੂਰੀਆਂ ਕਰਕੇ ਆ, ਉਸ ਦੇ ਬਾਅਦ ਇਸ ਵਪਾਰੀ ਨੂੰ ਜਾਣ ਦਿਆਂਗਾ। ਮੁਸਾਫਿਰ ਉਹ ਦੋਵੇਂ ਸ਼ਰਤਾਂ ਪੂਰੀਆਂ ਕਰਨ ਲਈ ਨਿਕਲ ਪਿਆ। ਸਭ ਤੋਂ ਪਹਿਲਾਂ ਉਹ ਉਸ ਦਰਿਆ ਨੂੰ ਲੱਭਣ ਲੱਗਾ ਜਿਸ ਦੇ ਪਾਣੀ ਨੂੰ ਕਿਸੇ ਵੀ ਇਨਸਾਨ ਨੇ ਕਦੇ ਹੱਥ ਤੱਕ ਨਾ ਲਾਇਆ ਹੋਵੇ। ਉਹ ਜਗ੍ਹਾ-ਜਗ੍ਹਾ ਲੋਕਾਂ ਤੋਂ ਉਸ ਦਰਿਆ ਬਾਰੇ ਪੁੱਛਗਿੱਛ ਕਰਨ ਲੱਗਾ। ਇੱਕ ਤੋਂ ਵੱਧ ਕੇ ਇੱਕ ਗਿਆਨੀ ਅਤੇ ਨਜ਼ੂਮੀਆਂ ਨੂੰ ਮਿਲਿਆ, ਪਰ ਕੋਈ ਵੀ ਅਜਿਹੀ ਦਰਿਆ ਬਾਰੇ ਨਹੀਂ ਦੱਸ ਸਕਿਆ। ਨਿਰਾਸ਼ ਹੋ ਕੇ ਉਹ ਮੁਸਾਫਿਰ ਇੱਕ ਦਰਿਆ ਦੇ ਕਿਨਾਰੇ ਬੈਠ ਗਿਆ। ਤਦ ਹੀ ਉਧਰੋਂ ਇੱਕ ਫਕੀਰ ਗੁਜ਼ਰਿਆ। ਫਕੀਰ ਨੇ ਉਸ ਦੀ ਨਿਰਾਸ਼ਾ ਦਾ ਕਾਰਨ ਪੁੱਛਿਆ ਤਾਂ ਉਸ ਮੁਸਾਫਰ ਨੇ ਪੂਰੀ ਕਹਾਣੀ ਉਸ ਫਕੀਰ ਨੂੰ ਸੁਣਾ ਦਿੱਤੀ। ਫਕੀਰ ਨੇ ਕਿਹਾ ਕਿ ਇਸ ਜ਼ਮੀਨ ਤੇ ਅਜਿਹੀ ਕੋਈ ਵੀ ਜਗ੍ਹਾ ਨਹੀਂ ਹੈ ਜਿੱਥੇ ਹਜ਼ਾਰਾਂ ਗਜ਼ ਦੇ ਦਾਇਰੇ ਵਿੱਚ ਕਿਸੇ ਇਨਸਾਨ ਦੇ ਕਦੇ ਕਦਮ ਨਾ ਪਏ ਹੋਣ ਅਤੇ ਨਾ ਹੀ ਅਜਿਹਾ ਕੋਈ ਦਰਿਆ ਹੈ ਜਿਸ ਦਾ ਪਾਣੀ ਇਨਸਾਨਾਂ ਤੋਂ ਅਛੂਤਾ ਰਿਹਾ ਹੋਵੇ। ਇਹ ਗੱਲ ਉਸ ਜ਼ਾਲਿਮ ਜਿੰਨ ਨੂੰ ਚੰਗੀ ਤਰ੍ਹਾਂ ਪਤਾ ਹੈ। ਉਸ ਜਿੰਨ ਨੂੰ ਇਨਸਾਨਾਂ ਨੂੰ ਤਕਲੀਫ ਦੇਣ ਵਿੱਚ ਬਹੁਤ ਸਕੂਨ ਮਿਲਦਾ ਹੈ। ਇਸੇ ਲਈ ਉਸ ਮੱਕਾਰ ਜਿੰਨ ਨੇ ਜਾਣਬੁੱਝ ਕੇ ਅਜਿਹੀ ਸ਼ਰਤ ਰੱਖੀ ਤਾਂ ਕਿ ਤੂੰ ਭਟਕਦਾ ਰਹੇ ਅਤੇ ਪਰੇਸ਼ਾਨ ਹੁੰਦਾ ਰਹੇ।
ਮੁਸਾਫਿਰ ਨੇ ਉਸ ਫਕੀਰ ਤੋਂ ਪੁੱਛਿਆ ਕਿ ਫਿਰ ਉਸ ਜਿੰਨ ਦੀਆਂ ਦੋ ਸ਼ਰਤਾਂ ਕਿਵੇਂ ਪੂਰੀਆਂ ਹੋ ਸਕਣਗੀਆਂ? ਤਾਂ ਉਸ ਫਕੀਰ ਨੇ ਕਿਹਾ ਕਿ ਇਸੇ ਦਰਿਆ ਦਾ ਪਾਣੀ ਲੈ ਲਓ ਅਤੇ ਇੱਥੇ ਹੀ ਕਿਨਾਰੇ ਤੋਂ ਥੋੜ੍ਹੀ ਸੁੱਕੀ ਮਿੱਟੀ ਲੈ ਲਓ ਅਤੇ ਜਿਵੇਂ ਜਿਵੇਂ ਦੱਸਦਾ ਹਾਂ ਉਵੇਂ ਹੀ ਜਾ ਕੇ ਕਰਨਾ, ਤਦ ਹੀ ਬਚ ਸਕੇਗਾ ਉਸ ਜਿੰਨ ਤੋਂ। ਫਕੀਰ ਮੁਸਾਫਰ ਨੂੰ ਉਸ ਜਿੰਨ ਤੋਂ ਬਚਣ ਦਾ ਤਰੀਕਾ ਦੱਸ ਕੇ ਆਪਣੇ ਰਸਤੇ ਚਲਾ ਗਿਆ। ਮੁਸਾਫਰ ਨੇ ਇੱਕ ਲੋਟੇ ਵਿੱਚ ਉਸ ਦਰਿਆ ਦਾ ਪਾਣੀ ਭਰਿਆ ਅਤੇ ਉੱਥੋਂ ਹੀ ਕਿਨਾਰੇ ਤੋਂ ਥੋੜ੍ਹੀ ਮਿੱਟੀ ਇੱਕ ਥੈਲੇ ਵਿੱਚ ਭਰ ਕੇ ਸਭ ਤੋਂ ਪਹਿਲਾਂ ਉਸ ਗੁਫਾ ਵੱਲ ਨਿਕਲ ਪਿਆ। ਗੁਫਾ ਦੇ ਕੋਲ ਪਹੁੰਚ ਕੇ ਪੱਥਰ ਦੇ ਉਹਨਾਂ ਤਿੰਨੋਂ ਥੰਮਾਂ ਨੂੰ ਗੌਰ ਨਾਲ ਦੇਖਣ ਲੱਗਾ। ਉਹਨਾਂ ਤਿੰਨੋਂ ਥੰਮਾਂ ਵਿੱਚੋਂ ਕਿਸੇ ਇੱਕ ਹੀ ਥੰਮ ਨੂੰ ਘੁਮਾਉਣ ਨਾਲ ਉਸ ਗੁਫਾ ਦਾ ਦਰਵਾਜ਼ਾ ਖੁੱਲ੍ਹਦਾ ਹੈ ਅਤੇ ਬੰਦ ਹੁੰਦਾ ਹੈ। ਬਾਕੀ ਦੇ ਦੋ ਥੰਮਾਂ ਤੇ ਜ਼ਹਿਰੀਲੇ ਲੇਪ ਲੱਗੇ ਹਨ। ਜੇਕਰ ਗਲਤੀ ਨਾਲ ਵੀ ਗਲਤ ਥੰਮ ਨੂੰ ਛੂਹ ਲਿਆ ਤਾਂ ਉਸ ਦੀ ਮੌਤ ਤੈਅ ਹੈ। ਇਹ ਸੋਚ ਕੇ ਉਹ ਮੁਸਾਫਿਰ ਸੱਸੋ ਪੰਜ ਵਿੱਚ ਪੈ ਗਿਆ। ਉਸ ਮੁਸਾਫਿਰ ਨੂੰ ਜਦੋਂ ਕੁਝ ਵੀ ਸਮਝ ਨਾ ਆਇਆ ਤਾਂ ਉਸਨੇ ਉੱਥੇ ਹੀ ਬਗਲ ਵਿੱਚ ਥੈਲੇ ਵਿੱਚ ਭਰੀ ਹੋਈ ਮਿੱਟੀ ਸੁੱਟ ਦਿੱਤੀ ਅਤੇ ਵਾਪਸ ਉਸ ਝੀਲ ਵੱਲ ਨਿਕਲ ਪਿਆ। ਝੀਲ ਦੇ ਕੋਲ ਪਹੁੰਚ ਕੇ ਲੋਟੇ ਵਿੱਚ ਭਰਿਆ ਹੋਇਆ ਪਾਣੀ ਉਸ ਝੀਲ ਵਿੱਚ ਸੁੱਟਦੇ ਹੋਏ ਜਿੰਨ ਨੂੰ ਪੁਕਾਰਨ ਲੱਗਾ। ਜਿੰਨ ਝੀਲ ਤੋਂ ਬਾਹਰ ਆਇਆ ਤਾਂ ਦੇਖਿਆ ਕਿ ਮੁਸਾਫਿਰ ਝੀਲ ਵਿੱਚ ਪਾਣੀ ਸੁੱਟ ਰਿਹਾ ਹੈ। ਮੁਸਾਫਿਰ ਨੇ ਉਸ ਜਿੰਨ ਨੂੰ ਕਿਹਾ ਕਿ ਇਨਸਾਨਾਂ ਤੋਂ ਅਛੂਤੀ ਜ਼ਮੀਨ ਦੀ ਮਿੱਟੀ ਤੇਰੀ ਉਸ ਗੁਫਾ ਵਿੱਚ ਰੱਖ ਦਿੱਤੀ ਹੈ ਅਤੇ ਇਸ ਝੀਲ ਵਿੱਚ ਇਨਸਾਨਾਂ ਤੋਂ ਅਛੂਤੇ ਦਰਿਆ ਦਾ ਪਾਣੀ ਪਾ ਦਿੱਤਾ ਹੈ। ਮੈਂ ਤੇਰੀਆਂ ਦੋਵੇਂ ਸ਼ਰਤਾਂ ਪੂਰੀਆਂ ਕਰ ਦਿੱਤੀਆਂ ਹਨ। ਹੁਣ ਇਸ ਵਪਾਰੀ ਨੂੰ ਜਾਣ ਦਿਓ। ਜਿੰਨ ਨੇ ਕਿਹਾ ਕਿ ਤੂੰ ਐਨੀ ਜਲਦੀ ਇਨਸਾਨਾਂ ਤੋਂ ਅਛੂਤੀ ਜ਼ਮੀਨ ਤੋਂ ਮਿੱਟੀ ਅਤੇ ਇਨਸਾਨਾਂ ਤੋਂ ਅਛੂਤੇ ਦਰਿਆ ਦਾ ਪਾਣੀ ਕਿਵੇਂ ਲੈ ਕੇ ਆ ਗਿਆ? ਇਹ ਨਾਮੁਮਕਿਨ ਹੈ। ਅਤੇ ਤੂੰ ਉਸ ਗੁਫਾ ਦੇ ਅੰਦਰ ਮਿੱਟੀ ਕਿਵੇਂ ਰੱਖੀ? ਉਸ ਦਾ ਦਰਵਾਜ਼ਾ ਖੋਲ੍ਹਣਾ ਤਾਂ ਇਨਸਾਨਾਂ ਲਈ ਨਾਮੁਮਕਿਨ ਹੈ। ਜਿਸ ਇਨਸਾਨ ਨੇ ਵੀ ਉਸ ਗੁਫਾ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਉਹ ਥੰਮ ਦੇ ਜਹਿਰ ਨਾਲ ਜ਼ਿੰਦਾ ਨਹੀਂ ਬਚ ਸਕਿਆ। ਤੂੰ ਕਿਵੇਂ ਜ਼ਿੰਦਾ ਬਚ ਗਿਆ? ਮੁਸਾਫਿਰ ਨੇ ਕਿਹਾ ਕਿ ਐ ਬਦਗੁਮਾਨ ਜਿੰਨ, ਜੇਕਰ ਤੈਨੂੰ ਯਕੀਨ ਨਹੀਂ ਤਾਂ ਚੱਲ ਕੇ ਉਸ ਗੁਫਾ ਵਿੱਚ ਖੁਦ ਹੀ ਆਪਣੀਆਂ ਅੱਖਾਂ ਨਾਲ ਦੇਖ ਲੈ, ਤੈਨੂੰ ਉਸ ਵਿੱਚ ਮਿੱਟੀ ਰੱਖੀ ਹੋਈ ਮਿਲੇਗੀ। ਜਿੰਨ ਨੇ ਕਿਹਾ ਕਿ ਠੀਕ ਹੈ, ਚਲੋ ਚੱਲ ਕੇ ਦੇਖਦੇ ਹਾਂ। ਇਹ ਕਹਿ ਕੇ ਜਿੰਨ ਉਸ ਮੁਸਾਫਿਰ ਅਤੇ ਵਪਾਰੀ ਨੂੰ ਲੈ ਕੇ ਉਸ ਗੁਫਾ ਦੇ ਕੋਲ ਪਹੁੰਚ ਗਿਆ। ਜਿੰਨ ਨੇ ਕਿਹਾ ਕਿ ਮੈਂ ਗੁਫਾ ਵਿੱਚ ਜਾ ਰਿਹਾ ਹਾਂ, ਜੇਕਰ ਉੱਥੇ ਉਹ ਮਿੱਟੀ ਨਹੀਂ ਮਿਲੀ ਤਾਂ ਤੁਹਾਨੂੰ ਦੋਵਾਂ ਨੂੰ ਮੌਤ ਤੋਂ ਵੀ ਭਿਆਨਕ ਸਜ਼ਾ ਦਿਆਂਗਾ। ਇਹ ਕਹਿ ਕੇ ਜਿੰਨ ਨੇ ਉਹਨਾਂ ਤਿੰਨੋਂ ਥੰਮਾਂ ਵਿੱਚੋਂ ਇੱਕ ਥੰਮ ਨੂੰ ਘੁਮਾਉਣਾ ਸ਼ੁਰੂ ਕਰ ਦਿੱਤਾ।
ਗੁਫਾ ਦਾ ਦਰਵਾਜ਼ਾ ਹੌਲੀ-ਹੌਲੀ ਖੁੱਲ੍ਹਣ ਲੱਗਾ। ਜਿਸ ਥੰਮ੍ਹ ਨੂੰ ਘੁਮਾਉਣ ਨਾਲ ਗੁਫਾ ਦਾ ਦਰਵਾਜ਼ਾ ਖੁੱਲ੍ਹਿਆ ਸੀ, ਉਸ ਥੰਮ੍ਹ ਨੂੰ ਮੁਸਾਫਿਰ ਨੇ ਚੰਗੀ ਤਰ੍ਹਾਂ ਨਾਲ ਪਛਾਣ ਲਿਆ ਅਤੇ ਜਿਵੇਂ ਹੀ ਉਹ ਜਿੰਨ ਉਸ ਗੁਫਾ ਦੇ ਅੰਦਰ ਗਿਆ ਤਾਂ ਝਟਪਟ ਮੁਸਾਫਿਰ ਨੇ ਉਸੇ ਥੰਮ੍ਹ ਨੂੰ ਉਲਟੀ ਦਿਸ਼ਾ ਵਿੱਚ ਘੁਮਾਉਣਾ ਸ਼ੁਰੂ ਕਰ ਦਿੱਤਾ। ਗੁਫਾ ਦਾ ਦਰਵਾਜ਼ਾ ਬੰਦ ਹੋ ਗਿਆ। ਜਿੰਨ ਗੁਫਾ ਦੇ ਅੰਦਰੇ ਹੀ ਆਵਾਜ਼ ਦੇਣ ਲੱਗਾ ਕਿ ਐ ਧੋਖੇਬਾਜ਼ ਆਦਮਜ਼ਾਤ, ਇਹ ਤੂੰ ਕੀ ਕੀਤਾ? ਮੁਸਾਫਿਰ ਨੇ ਹੱਸਦੇ ਹੋਏ ਕਿਹਾ ਕਿ ਐ ਨਾਮੁਰਾਦ ਜਿੰਨ, ਮੈਂ ਉਹੀ ਕੀਤਾ ਜੋ ਤੇਰੇ ਜਿਹੇ ਮੱਕਾਰ ਨਾਲ ਕਰਨਾ ਚਾਹੀਦਾ ਹੈ। ਤੂੰ ਮਾਸੂਮ ਇਨਸਾਨਾਂ ਨੂੰ ਬੇਵਜ੍ਹਾ ਪਰੇਸ਼ਾਨ ਕਰਦਾ ਹੈ। ਹੁਣ ਤੂੰ ਇਸੇ ਗੁਫਾ ਵਿੱਚ ਕਿਆਮਤ ਆਉਣ ਤੱਕ ਆਰਾਮ ਕਰਦਾ ਰਹਿ, ਇਹੀ ਤੇਰੀ ਸਜ਼ਾ ਹੈ। ਜਿੰਨ ਨੇ ਕਿਹਾ ਕਿ ਅਜਿਹਾ ਨਾ ਕਰ ਦੋਸਤ, ਗੁਫਾ ਦਾ ਦਰਵਾਜ਼ਾ ਖੋਲ੍ਹ ਦੇ, ਹੁਣ ਮੈਂ ਕਿਸੇ ਵੀ ਇਨਸਾਨ ਨੂੰ ਪਰੇਸ਼ਾਨ ਨਹੀਂ ਕਰਾਂਗਾ। ਮੁਸਾਫਿਰ ਨੇ ਕਿਹਾ ਕਿ ਤੂੰ ਭਰੋਸੇ ਦੇ ਲਾਇਕ ਨਹੀਂ ਹੈ, ਅਸੀਂ ਦਰਵਾਜ਼ਾ ਨਹੀਂ ਖੋਲ੍ਹਾਂਗੇ। ਜਿੰਨ ਨੇ ਕਿਹਾ ਕਿ ਐ ਮੇਰੇ ਅਜ਼ੀਜ਼ ਦੋਸਤ, ਮੇਰਾ ਯਕੀਨ ਕਰ, ਮੈਂ ਹੁਣ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕਰਾਂਗਾ। ਜੇਕਰ ਤੂੰ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਮੈਂ ਤੈਨੂੰ ਇੰਨੀਆਂ ਅਸ਼ਰਫੀਆਂ ਅਤੇ ਜਵਾਹਰਾਤ ਦਿਆਂਗਾ ਕਿ ਤੇਰੀ ਕਈ ਪੀੜ੍ਹੀਆਂ ਆਰਾਮ ਦੀ ਜ਼ਿੰਦਗੀ ਜੀ ਸਕਣਗੀਆਂ। ਮੁਸਾਫਿਰ ਨੇ ਕਿਹਾ ਕਿ ਖੁਦਾ ਦੀ ਕਸਮ ਖਾ ਕੇ ਵਾਅਦਾ ਕਰ ਕਿ ਤੂੰ ਨਾ ਤਾਂ ਉਸ ਝੀਲ ਤੋਂ ਕਿਸੇ ਨੂੰ ਪਾਣੀ ਪੀਣ ਤੋਂ ਰੋਕੇਂਗਾ ਅਤੇ ਨਾ ਹੀ ਕਿਸੇ ਨੂੰ ਬੇਵਜ੍ਹਾ ਪਰੇਸ਼ਾਨ ਕਰੇਂਗਾ। ਜਿੰਨ ਨੇ ਕਿਹਾ ਕਿ ਖੁਦਾ ਕਸਮ, ਮੈਂ ਤੈਨੂੰ ਵਾਅਦਾ ਕਰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਕਿਸੇ ਵੀ ਆਦਮਜ਼ਾਤ ਨੂੰ ਪਰੇਸ਼ਾਨ ਨਹੀਂ ਕਰਾਂਗਾ ਅਤੇ ਨਾ ਹੀ ਕਿਸੇ ਨੂੰ ਇਸ ਝੀਲ ਤੋਂ ਪਾਣੀ ਪੀਣ ਤੋਂ ਰੋਕਾਂਗਾ। ਮੁਸਾਫਰ ਨੇ ਉਸ ਥੰਮ੍ਹ ਨੂੰ ਘੁਮਾ ਕੇ ਗੁਫਾ ਦਾ ਦਰਵਾਜ਼ਾ ਖੋਲ੍ਹ ਦਿੱਤਾ। ਜਿੰਨ ਗੁਫਾ ਤੋਂ ਬਾਹਰ ਆ ਗਿਆ ਅਤੇ ਉਹਨਾਂ ਦੋਵਾਂ ਨੂੰ ਇੱਕ ਦੂਜੀ ਗੁਫਾ ਵਿੱਚ ਲੈ ਗਿਆ, ਜਿੱਥੇ ਸੋਨਾ ਚਾਂਦੀ ਪਿਆ ਸੀ ਤੇ ਨਾਲ ਹੀ ਅਸ਼ਰਫੀਆਂ ਤੇ ਹੀਰੇ ਜਵਾਹਰਾਤ ਮੋਤੀਆਂ ਦਾ ਭੰਡਾਰ ਰੱਖਿਆ ਹੋਇਆ ਸੀ। ਜਿੰਨ ਨੇ ਕਿਹਾ ਕਿ ਤੁਸੀਂ ਦੋਵੇਂ ਜਿੰਨੀਆਂ ਚਾਹੋ ਓਨੀਆਂ ਅਸ਼ਰਫੀਆਂ ਤੇ ਜਵਾਹਰਾਤ ਲੈ ਜਾਓ। ਮੁਸਾਫਰ ਅਤੇ ਵਪਾਰੀ ਜਿੰਨਾ ਲਿਜਾ ਸਕਦੇ ਸੀ ਓਨਾ ਧਨ ਲੈ ਲਿਆ ਅਤੇ ਹੱਸਦੇ ਹੋਏ ਆਪਣੇ ਆਪਣੇ ਘਰ ਵੱਲ ਨਿਕਲ ਪਏ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਨੰਬਰ ਇੱਕ, ਬੁੱਧੀ ਸਭ ਤੋਂ ਵੱਡਾ ਹਥਿਆਰ ਹੈ। ਮੁਸਾਫਿਰ ਨੇ ਜਿੰਨ ਦੀਆਂ ਅਸੰਭਵ ਸ਼ਰਤਾਂ ਨੂੰ ਤਾਕਤ ਦੀ ਬਜਾਏ ਬੁੱਧੀ ਨਾਲ ਹੱਲ ਕੀਤਾ। ਮੁਸ਼ਕਲਾਂ ਦਾ ਹੱਲ ਹਮੇਸ਼ਾ ਤਾਕਤ ਨਾਲ ਨਹੀਂ, ਸਗੋਂ ਸਹੀ ਸੋਚ ਅਤੇ ਯੋਜਨਾ ਨਾਲ ਹੁੰਦਾ ਹੈ। ਨੰਬਰ ਦੋ, ਦੂਸਰਿਆਂ ਲਈ ਖੜ੍ਹੇ ਹੋਣਾ। ਮੁਸਾਫਰ ਨੇ ਇੱਕ ਅਣਜਾਣ ਵਪਾਰੀ ਦੀ ਮਦਦ ਕਰਨ ਲਈ ਆਪਣੀ ਜਾਨ ਖਤਰੇ ਵਿੱਚ ਪਾਈ। ਮੁਸੀਬਤ ਵਿੱਚ ਦੂਸਰਿਆਂ ਦੀ ਮਦਦ ਕਰਨਾ ਸਭ ਤੋਂ ਵੱਡਾ ਮਨੁੱਖੀ ਗੁਣ ਹੈ।
ਨੰਬਰ ਤਿੰਨ, ਸਹੀ ਮਾਰਗਦਰਸ਼ਨ ਦਾ ਮਹੱਤਵ। ਜਦੋਂ ਮੁਸਾਫਿਰ ਨਿਰਾਸ਼ ਹੋ ਗਿਆ ਸੀ ਤਾਂ ਫਕੀਰ ਦੀ ਸਲਾਹ ਨੇ ਉਸ ਨੂੰ ਸਹੀ ਰਸਤਾ ਦਿਖਾਇਆ। ਜੀਵਨ ਵਿੱਚ ਕਿਸੇ ਤਜਰਬੇਕਾਰ ਵਿਅਕਤੀ ਦੀ ਸਲਾਹ ਬਹੁਤ ਕੀਮਤੀ ਹੋ ਸਕਦੀ ਹੈ। ਨੰਬਰ ਚਾਰ, ਯਕੀਨ ਤੋੜਨ ਵਾਲੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿੰਨ ਮਾਸੂਮ ਲੋਕਾਂ ਨੂੰ ਬੇਵਜ੍ਹਾ ਤੰਗ ਕਰਦਾ ਸੀ, ਮੁਸਾਫਿਰ ਨੇ ਉਸ ਨੂੰ ਸਜ਼ਾ ਦੇ ਕੇ ਇਹ ਸਾਬਤ ਕੀਤਾ ਕਿ ਜ਼ੁਲਮ ਕਰਨ ਵਾਲੇ ਨੂੰ ਇੱਕ ਦਿਨ ਨਤੀਜਾ ਜ਼ਰੂਰ ਭੁਗਤਣਾ ਪੈਂਦਾ ਹੈ। ਨੰਬਰ ਪੰਜ, ਸ਼ਾਂਤੀ ਅਤੇ ਵਾਅਦੇ ਦੀ ਕੀਮਤ। ਜਿੰਨ ਨੂੰ ਉਦੋਂ ਹੀ ਰਿਹਾਈ ਮਿਲੀ ਜਦੋਂ ਉਸਨੇ ਸੱਚੇ ਦਿਲੋਂ ਵਾਅਦਾ ਕੀਤਾ ਕਿ ਉਹ ਕਿਸੇ ਨੂੰ ਪਰੇਸ਼ਾਨ ਨਹੀਂ ਕਰੇਗਾ। ਕਿਸੇ ਵੀ ਰਿਸ਼ਤੇ ਜਾਂ ਸਮਝੌਤੇ ਵਿੱਚ ਵਾਅਦੇ ਦੀ ਪਾਬੰਦੀ ਸਭ ਤੋਂ ਜ਼ਰੂਰੀ ਹੈ। ਤਾਂ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਨਾਲ ਹੀ ਇਸ ਕਹਾਣੀ ਨੂੰ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।